ਦਾ ਨਾਮ ਗਰਬੀਰ ਸਿੰਘ ਪਿੰਡ ਮਿਆਦੀਆਂ ਕਲਾਂ ਇਹ ਕਾਜਦੀਪ ਸਿੰਘ ਪੁੱਤਰ ਭਾਲ ਸਿੰਘ ਪਿੰਡ ਪਿੰਡੀਆਂ ਸਜਦਾ ਤੋਂ ਮੇਰੇ ਸਾਲਾ ਜੀ ਦਾ ਬੇਟਾ ਇਹ ਇਥੇ ਸਕੂਲ ਕੱਲ ਪੇਪਰ ਹੀ ਇਹਦਾ ਇਹ ਆਪਣਾ ਪੇਪਰ ਦੇਣ ਆਇਆ ਸੀ ਤੇ ਜੋੜਾ ਅੱਗੇ ਇਹਨਾਂ ਦਾ ਉੱਥੇ ਪਿੰਡ ਦੇ ਵਿੱਚ ਰਸਤੇ ਤੋਂ ਲੈ ਕੇ ਕੋ ਝਗੜਾ ਹੀ ਗਵਾਣ ਮੰਜੀਤ ਸਿੰਘ ਪੁੱਤਰ ਨਿਰਮਲ ਸਿੰਘ ਉਹਦੇ ਦੋ ਬੇਟੇ ਨੇ ਅਮਰਤਪਾਲ ਸਿੰਘ ਤੇ ਦੂਜਾ ਨਿਸ਼ਾਨ ਸਿੰਘ ਤੇ ਉਹ ਝਗੜੇ ਦੇ ਕਾਰਨ ਕਰਕੇ ਉਹ ਉਧਰ ਉਧਰੀ ਕਰਾਸ ਪਰਚੇ ਦੋ ਤਰ੍ਹਾਂ ਦੇ ਦੋ ਪਾਰਟੀਆਂ ਦੇ ਹੋਏ ਹੀ ਨੇ ਉਹਦੇ ਵਿੱਚ ਕੁਝ ਬੰਦਿਆਂ ਦੀ ਜਮਾਨਤ ਆ ਗਈਆਂ ਕੁਝ ਬੰਦੇ ਜਣੀਆਂ ਰਜੈਕਟ ਹੋਈਆਂ ਤੇ ਉਹਦੇ ਕੋਰਟ ਦੇ ਵਿੱਚ ਮੈਟਰ ਆ ਚਾਰ ਮਹੀਨੇ ਝਗੜਾ ਹੋਇਆ ਨੂੰ ਆ ਉਹਦੇ ਵਿੱਚ ਅਸੀਂ ਆ ਬੰਦਿਆਂ ਨੇ ਪਿਆ ਵੀ ਚਲੋ ਜੋ ਝਗੜਾ ਪਿੱਛੇ ਹੋ ਗਿਆ ਰਸਤੇ ਦੇ ਵਿੱਚ ਉਹ ਕੋਈ ਗੱਲਬਾਤ ਨਹੀਂ ਕੀਤੀ ਉਹ ਕੱਲ ਨਾਲ ਉਹਨਾਂ ਦੇ ਬੇੜੇ ਦਾ ਵੀ ਪੇਪਰ ਹੀ ਉਹਨਾਂ ਪੰਜ ਬੰਦੇ 8 ਲੈ ਕੇ ਤੇ ਫੁੱਲੇ ਚੱਕ ਦੇ ਕੋਲ ਜਾਂਦੇ ਨੂੰ ਇਹਨੂੰ ਰਸਤੇ ਦੇ ਵਿੱਚ ਮੋਟਰਸਾਈਕਲ ਤੇ ਘੇਰ ਕੇ ਤੇ ਜਾਣ ਲੇਵਾ ਹਵਾਲਾ ਕਰ ਦਿੱਤਾ ਬਹੁਤ ਤੁਹਾਡੇ ਸਾਹਮਣੇ ਮੰਦੀ ਹਾਲ ਤੇ ਕਿਸ ਤਰ੍ਹਾਂ ਬਚਾ ਹੋਇਆ ਬਈ ਬਚਾ ਇਸ ਤਰ੍ਹਾਂ ਵੀ ਪਿੱਛੋਂ ਕੋਈ ਸਵਾਰੀ ਜਾ ਰਹੀ ਸੀ ਉਸੇ ਦਾ ਸਭ ਤੋਂ ਆਏ ਸੀ ਦੋਵੇਂ ਜੀ ਗ੍ਰੰਥੀ ਸਿੰਘ ਸੀ ਉਹਨਾਂ ਦੀ ਇੱਕ ਮੈਸੇਜ ਜੀ ਉਹਨਾਂ ਭੱਜ ਕੇ ਉੱਤੇ ਡੇਪੀ ਉਹਦੇ ਵੀ ਦੋ ਵੇਸ ਬੋਲ ਵੱਜੇ ਆ ਤੇ ਉਸ ਨੇ ਇਹਦੀ ਜਾਨ ਬਚਾਈ ਆ ਤੇ ਉਹਨਾਂ ਮੁੜ ਕੇ ਟ੍ਰੀਟਮੈਂਟ ਦੇ ਕੇ ਉਥੋਂ ਹਸਪਤਾਲ ਤੋਂ ਫਿਰ ਇੱਥੇ ਲਿਆਂਦਾ ਤੇ ਅਜੇ ਬਹੁਤ ਛੀ ਦੀ ਹਾਲਤ ਚ ਆਈ ਜਾਨੇ ਨਾ ਇਨਸਾਫ ਹੋਣਾ ਚਾਹੀਦਾ ਗਲਤ ਕੰਮ ਬੱਚੇ ਦੇ ਸਿਰ ਦੇ ਵਿੱਚ ਫਟਿਆ ਨੱਕ ਦੀ ਹੱਡੀ ਜਾਂਦੇ ਕਰਾਇਆ ਤੇ ਜੀਬਾਨ ਤਾਂ ਕੋ ਜੀਬਾਨ ਕੱਟੀ ਗਈ ਹੈ ਇਸ ਕਰਕੇ ਵੇਖੋ 16 ਸਾਲ ਦਾ ਨਵਾਲਕ ਬੇੜਾ ਇੱਕ ਇਹ ਨੀ ਗੁੰਡਾ ਕਰਦੀ ਵੇਖੋ ਵੀ ਬੱਚੇ ਨੇ ਦੱਸਿਆ ਕਿ ਬੱਚੇ ਦੇ ਪੇਪਰ ਚਾ ਗਏ ਆ ਹਾਂਜੀ ਹੁਣ ਫਿਰ ਬੱਚਾ ਪੇਪਰ ਵੀ ਨਹੀਂ ਦੇ ਪਾਏਗਾ ਨਹੀਂ ਜੀ ਪੇਪਰ ਤੁਹਾਡੇ ਅਜੇ ਸਾਹਮਣੇ ਵੇਖੋ ਅਜੇ ਤੇ ਉਹ ਦੀ ਸ਼ਰਤ ਨਹੀਂ ਆਪਣੀ ਤੇ ਪੇਪਰ ਕਿਸ ਤਰ੍ਹਾਂ ਦੇਣਗੇ ਉਹਦਾ ਪੇਪਰਾਂ ਦਾ ਬਰਬਾਦ ਕਰਤੀ ਤੇ ਫਿਊਚਰ ਬੱਚੇ ਦਾ 16 ਸਾਲ ਦਾ ਨਵਾਲਕ ਬੱਚਾ ਤੇ ਜੋ ਵੀ ਇਹਦਾ ਡੈਡੀ ਅੱਗੇ ਵੀ ਅੰਦਰ ਜੇਲ੍ਹ ਦੇ ਵਿੱਚ ਆ ਉਹਨੂੰ ਅਰੈਸਟ ਆ ਤੇ ਅਸੀਂ ਤੇ ਉਹ ਗੱਲ ਕੀਤੀ ਵੀ ਜਿਹੜੀ ਦੂਸਰੀ ਪਾਰਟੀ ਆ ਉਹਨਾਂ ਨੇ ਕੋਈ ਛੱਟ ਲੱਗੀ ਆ ਕਿਸੇ ਤਰ੍ਹਾਂ ਨਹੀਂ ਨਹੀਂ ਕੋਈ ਨਹੀਂ ਉਹ ਇਹ ਤਾਂ ਕੱਲਾ ਹੀ ਕੱਲਾ ਜਾ ਰਿਹਾ ਛੱਟ ਕਿੰਨੇ ਲਾਉਣੀ ਹੀ ਇਹ ਤਾਂ ਉਹ ਅਜੇ ਮੈਂ ਬਕਾਇਦਾ ਉਹਨਾਂ ਬੀਬੀ ਨੇ ਮੇ ਬਿਆਣਾ ਮਲਾਜਮਾ ਨੂੰ ਦਿੱਤੇ ਆ ਕਿ ਮੈਂ ਬਚਾਇਆ ਹੋਰ ਤਾਂ ਕੋਈ ਬੰਦਾ ਹੀ ਕੋਈ ਨਹੀਂ ਲਾ ਕੇ ਕੱਲਾ ਜਾ ਰਿਹਾ ਰਸਤੇ ਦੇ ਵਿੱਚ ਕੱਲੇ ਨੂੰ ਪੈ ਗਿਓ ਕੀ ਮੰਗ ਕਰਦੇ ਆਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ ਤੁਰੰਤ ਮਜਰਮਾ ਨੂੰ ਅੰਦਰ ਦੇ ਕੀਤਾ ਜਾਵੇ ਫੜਿਆ ਜਾਵੇ ਵੱਲ ਦੀ ਕਾਰਵਾਈ ਕੀਤੀ ਜਾਏ ਇਸ ਤਰ੍ਹਾਂ ਤਾਂ ਕਿਸੇ ਦਾ ਬੱਚਾ ਪੇਪਰ ਪੜ੍ਹੂਗਾ ਕਿਹੜਾ ਬੱਚਾ ਇਸ ਤਰ੍ਹਾਂ ਜਿੰਨੀ ਗੁੱਡਾ ਕਰਦੀ ਦੱਸੋ ਤੁਸੀਂ ਵੀ ਸਿਆਣੇ ਜੋ ਕਿਸੇ ਦਾ ਬੱਚਾ ਕੋਈ ਇਦਾਂ ਰਾਜ ਹਾਰ ਕੋ ਜੇ ਕੋਈ ਗੱਲ ਆ ਤਾਂ ਕੋਈ ਕਿਸੇ ਨਾਲ ਬਹਿ ਕੇ ਜਾਂ ਕਿ ਸਿਆਣੇ ਨਾ ਕਰਦੇ ਇਹ ਤਾਂ ਬੱਚਾ ਹੈ ਨਵਾਲਕ ਆ ਬਲਬੀਰ ਸਿੰਘ son of ਕੁਲਦੀਪ ਸਿੰਘ ਪਿੰਡ ਪਿੰਡੀਆਂ ਸਈਦਾ ਇਹ ਸਾਡਾ ਫਿਰ ਛੋਟੇ ਦਾ ਬੱਚਾ ਹੈ ਅਕਾਸ਼ਦੀਪ ਸਿੰਘ ਇਹ ਆ ਇਹ ਆਪਣਾ ਪੇਪਰ ਦੇਣ ਤੇ ਆਪਣਾ ਇਹ 8-10 ਬੰਦੇ ਇਕੱਠੇ ਮੁੰਡੇ ਕਰਕੇ ਤੇ ਉਹਦੇ ਗੱਲ ਪੈ ਗਏ ਰਾਜ ਘੇਰ ਕੇ ਤੇ ਇਹਨਾਂ ਨੂੰ ਕੋਈ ਸੱਤ ਨਹੀਂ ਜੀ ਮਾਲੋ ਇਹ ਸੱਤ ਲਾ ਕੇ ਉਥੇ ਦਾਖਲ ਹੋ ਕੇ ਸੱਤ ਲਾ ਲੈਂਦੇ ਆ ਇਹ ਇਹਨਾਂ ਦੀ ਆਪਣੀ ਜਮਾਇਰੀ ਹੋएगी ਤੇ ਇਹ ਪ੍ਰਸ਼ਾਸਨ ਵੀ ਇਹ ਗੱਲ ਦਾ ਧਿਆਨ ਰੱਖੇ ਕਿ ਇਹਨਾਂ ਸਾਡੇ ਵੱਲੋਂ ਕੋਈ ਸੱਤ ਨਹੀਂ ਜੇ ਬੱਚੇ ਵੱਲੋਂ ਇਕੱਲਾ ਸਾਡਾ ਬੱਚਾ ਸੀ ਇਕੱਲੇ ਤੇ ਗਲ ਪਏ ਆ ਏਸੀ ਦਾ ਕੋਈ ਆਈ ਵਿੰਡਸ ਵੀ ਹੈਗਾ ਗਵਾਹ ਵੀ ਹੈਗਾ ਕਿ ਬੱਚਾ ਇਕੱਲਾ ਸੀ ਹਾਂਜੀ ਤੇ ਜਿਨ੍ਹਾਂ ਨੇ ਛਡਾਇਆ ਉਹ ਗਵਾਹ ਉਹਨਾਂ ਨੇ ਪ੍ਰਸ਼ਾਸਨ ਨੂੰ ਉਦੋਂ ਬਿਆਨ ਵੀ ਦਿੱਤੇ ਜੇ ਜਦੋਂ ਆ ਤੇ ਉਹ ਉਹਨਾਂ ਬਤਸਿਆ ਉਹਨਾਂ ਵਾ ਇਕੱਲਾ ਬੱਚਾ ਸੀ ਅਸੀਂ ਉੱਤੇ ਲੰਮੇ ਪਾ ਕੇ ਛੜਾਇਆ ਕੀ ਮੰਗ ਕਰਦੇ ਸੀ ਮੰਗ ਕਰਦੇ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਡਾ ਵੇਖੋ 16 ਸਾਲ ਦਾ ਬੱਚਾ ਉਹਦੀ ਹਾਲਤ ਤੁਸੀਂ ਖੁਦ ਦੇਖ ਲਈਏ ਤੇ ਅਸੀਂ ਉਹਨੂੰ ਫੀਸ ਵਾਸਤੇ 10000 ਰੁਪਿਆ ਵੀ ਦੇ ਕੇ ਘੱਲੇ ਭੇਜਿਆ ਸੀ ਤੇ ਆਪਣੀ ਕਿਹੜੇ ਕਾਰਨ ਉਹ ਜਾਂ ਪਹਿਲਾ ਪੇਪਰ ਕਰਕੇ ਉਹਨਾਂ ਨਹੀਂ ਲਏ ਉਹ ਵੀ ਉਹਦੇ ਕੋਲ ਹੀ ਉਹ ਵੀ ਉਹਦੇ ਜੇਬ ਚ ਪੈਸੇ ਨਹੀਂ ਨਿਕਲੇ 82000 ਰੁਪਿਆ ਵੀ ਉਹਨਾਂ ਲੱਗਿਆ ਅੱਜ ਹਾਂਜੀ ਹਾਂਜੀ ਦਿੱਤਾ ਸੀ ਉਹਨੂੰ ਫੀਸ ਲਾਤੀ ਤੋਂ ਇਲਾਵਾ ਕੋਈ ਹੋਰ ਵੀ ਨੁਕਸਾਨ ਹੈ? ਤੇ ਹੋਰ ਨਹੀਂ ਕੁਝ ਆਈ ਹੋਰ ਨਹੀਂ ਕੋਈ ਕੰਧੀ। ਉਹ ਮੋਟਰਸਾਈਕਲ ਉਹ ਮੋਟਰਸਾਈਕਲ ਤੇ ਉੱਥੇ ਪੜਿਆ ਆਈ ਤੇ ਵੇਖਿਆ ਨਹੀਂ ਜਾ ਕੇ ਫਿਰ ਮੋਟਰਸਾਈਕਲ ਵੀ ਹੋਰ ਭੰਨ ਦਿੱਤਾ ਹੁਣ। ਹਾਂਜੀ। ਐ ਭਾਜੀ ਇਹ ਨਾ ਕੱਲ ਬਾਅਦ ਦੁਪਹਿਰ 2:00 ਟਾਈਮ ਹੀ ਹੋਏ ਦਾ ਟਾਈਮ ਸੀਗੀ ਤੇ ਬੱਚਾ ਇਧਰੋਂ ਆਕਾਸ਼ਦੀਪ ਸਿੰਘ ਪੁੱਤਰ ਹਰਪਾਲ ਸਿੰਘ ਵਾਸੀ ਪਿੰਡੀ ਸੇ ਤਾਂ ਜੋ ਇੱਥੇ ਨਾ 10ਵੀਂ ਕਲਾਸ ਚ ਪੜਦਾ ਜੀ ਆਰ ਡੀ ਸਕੂਲ ਐ। ਇਹ ਰਾਹ ਉੱਤੇ ਹੀ ਨਾਲੇ ਜੀ ਉੱਥੋਂ ਵਾਪਸ ਜਾਣ ਲਿਆ ਸੀ ਜੀ ਉਸ ਤੋਂ ਬਾਅਦ ਦੋ ਜਿਹੜੇ ਆ ਮੋਟਰਸਾਈਕਲ ਆ ਸਵਾਰ ਉਹ ਵੀ ਬੱਚੇ ਸੀ ਉਹ ਇਹਨਾਂ ਦਾ ਆਪਸ ਵਿੱਚ ਇੱਕ ਦੂਜੇ ਨਾਲ ਫਿਰ ਹੋ ਗਈ ਲੜਾਈ ਇਹ ਕਾਰਨ ਨਹੀਂ ਹੈ ਪਤਾ ਲੱਗਾ ਤੇ ਜਿਹੜੀ ਆ ਉਹ ਮੁੰਡਾ ਦਾਖਲਿਆ ਜੋ ਵੀ ਕਾਰਵਾਈ ਜੋ ਵੀ ਹੋਊਗਾ ਉਹ ਅਮਨ ਕਾਰਵਾਈ ਆ ਉਹ ਚੀ ਲੈਂਦੀ ਆ ਉਹ